ਸਭ ਤੋਂ ਵੱਡੀ ਗੱਲ ਹੈ ਕਿ ਕਿੰਨੀ ਦੇਰ ਹੋ ਗਈ ਆ ਸਾਡਾਂ ਦੀ ਸਮੱਸਿਆ ਸ਼ੁਰੂ ਹੋਈ ਨੂੰ ਹਾਲੇ ਤੱਕ ਸਰਕਾਰ ਨੇ ਇੱਕ ਚਵਾਨੀ ਵੀ ਕਿਸੇ ਦੇ ਖਾਤੇ ਦੇ ਵਿੱਚ ਜਿਹੜੀ ਆ ਉਹ ਨਹੀਂ ਪਾਈ ਨਾ ਫਸਲ ਦਾ ਕੋਈ ਮਆਵਜਾ ਨਾ ਜਿਹੜਾ ਘਰਾਂ ਦਾ ਏਡਾ ਏਡਾ ਵੱਡਾ ਨੁਕਸਾਨ ਹੋ ਗਿਆ ਉਹਦਾ ਹੀ ਕੋਈ ਹਾਲੇ ਤੱਕ ਮਆਵਜਾ ਨਾ ਜਿਹੜਾ ਮਾਲ ਡੰਗਰ ਦਾ ਏਡੇ ਵੱਡੇ ਵੱਡੇ ਨੁਕਸਾਨ ਹੋ ਕੇ ਉਹਦਾ ਹੀ ਕਿਸੇ ਚੀਜ਼ ਦਾ ਮਆਵਜਾ ਕਿਸੇ ਤਰ੍ਹਾਂ ਵੀ ਇੱਕ ਪੈਸੇ ਦੀ ਮਦਦ ਹੜ੍ਹਾਂ ਦੇ ਵਾਸਤੇ ਸਰਕਾਰ ਨੇ ਨਹੀਂ ਕੀਤੀ ਇਹ ਮੈਂ ਸਮਝਦਾ ਬਹੁਤ ਹੀ ਜਿਹੜੀ ਇਹ ਨਿੰਦਿਰਜੋ ਕਾਰਵਾਈ ਆ ਕਿ ਨਾ ਹਾਲੇ ਤੱਕ 12000 ਕਰੋੜ ਜਿਹੜਾ ਸਰਕਾਰ ਨੇ ਜਿਹੜਾ ਹੈਗਾ ਉਹ ਆਪ ਖੁਦ-ਪੁਰਦ ਕੀਤਾ ਹਾਲੇ ਤੱਕ ਉਸ 12000 ਕਰੋੜ ਦਾ ਵੀ ਸਰਕਾਰ ਇੱਕ ਪੈਸੇ ਦਾ ਲੋਕਾਂ ਨੂੰ ਸੰਤੋਸ਼ ਨਹੀਂ ਕਰ ਸਕੀ ਕਿ ਜਿਹੜਾ ਪ੍ਰਧਾਨ ਮੰਤਰੀ ਕਹਿ ਕੇ ਗਏ ਉਹ 12000 ਕਰੋੜ ਕਿੱਥੇ ਆ ਕਿਉਂ ਨਹੀਂ ਹੁਣ ਤੱਕ ਸਾਹਮਣੇ ਆਇਆ ਇਹ ਵੀ ਸਰਕਾਰ ਦੀ ਜਿਹੜੀ ਨજર ਹੁੰਦਾ ਕਿ ਕਿੰਨੀ ਕੁ ਸਰਕਾਰ ਦੀ ਬੇਰੁਕੀ ਕਿੰਨੀ ਵੱਡੀ ਹੈ ਕਿ ਕਿਸੇ ਪਾਸੇ ਵੀ ਸਰਕਾਰ ਦਾ ਲੋਕਾਂ ਦੇ ਭਲੇ ਵਾਲੇ ਪਾਸੇ ਕੋਈ ਧਿਆਨ ਜਿਹੜਾ ਉਹ ਨਹੀਂ ਹੈ ਸਿਰਫ ਮਸ਼ਹੂਰੀਆਂ ਦੇ ਲਈ ਮੁੱਖ ਮੰਤਰੀ ਸਾਹਿਬ ਰੋਜ਼ ਟੀਵੀ ਤੇ ਆ ਕੇ ਐਲਾਨ ਝੂਠੇ ਕਰੀ ਜਾਂਦੇ ਪਰ ਜ਼ਮੀਨੀ ਹਕੀਕਤਾਂ ਦੇ ਉੱਤੇ ਅੱਜ ਵੀ ਕੋਈ ਫਰਕ ਨਹੀਂ ਲੱਗਦਾ ਹੁਣ ਬਾਦਪੁਰ ਹੈੱਡਵਰਕਸ ਦਾ ਅ ਕੱਲ ਖਬਰ ਲੱਗੀ ਸੀ ਕਿ ਉਹਦੇ ਜਿਹੜੇ ਐ ਇੱਕ ਐਕਸੀਅਨ ਇੱਕ ਐਸਟੀਓ ਤੇ ਇੱਕ ਜਈ ਸਸਪੈਂਡ ਹੋਇਆ ਹੁਣ ਦੱਸੋ ਐਡਾ ਵੱਡਾ 56 ਮੌਤਾਂ ਹੋ ਗਈਆਂ ਜਿਹੜੀਆਂ 5 ਲੱਖ ਦੇ ਕਰੀਬ ਫਸਲ ਤਬਾਹ ਹੋ ਗਈ ਕਰਾਂ ਦਾ ਕਿੱਡਾ ਵੱਡਾ ਨਿਸ਼ਾਨ ਹੋ ਗਿਆ ਤੇ ਸਰਕਾਰ ਹੁਣ ਜਾਗੀ ਆ ਉਹ ਵੀ ਪਹਿਲਾਂ ਜਿਹੜੀ ਐ ਇੱਕ ਕੰਪਨੀ ਦੇ ਨਾਂ ਦੇ ਉੱਤੇ ਨੋਟਿਸ ਜਾਰੀ ਕਰਕੇ ਤੇ ਸਰਕਾਰ ਲੁਕਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਜਦੋਂ ਸਾਰਾ ਹੀ ਭਾਂਡਾ ਜਿਹੜਾ ਉਹ ਖੁੱਲ ਗਿਆ ਕਿ ਇਹ ਜਨਨਾ ਹੋਇਆ ਸਰਕਾਰ ਦੀ ਅਣਗਹਿਲੀ ਕਰਕੇ ਹੋਇਆ ਕਿ ਜਿਹੜੇ ਫੰਡ ਉਹਨਾਂ ਨੇ ਜਿਹੜੇ ਹੈਡ ਵਰਕਸ ਨੂੰ ਰਿਪੇਅਰ ਕਰਨ ਵਾਸਤੇ ਜਾਰੀ ਕਰਨੇ ਸੀ ਜਿਹੜੇ ਉਹਨਾਂ ਵੀ ਪਹਿਲਾਂ ਐਕਸਰਸਾਈਜ਼ ਕਰਕੇ ਚੈੱਕ ਕਰਨੇ ਸੀ ਕਿ ਇਹ ਚੀਜ਼ਾਂ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ ਇਹ ਉਹਦੇ ਕਰਕੇ ਐਡਾ ਵੱਡਾ ਮੈਨੇਜਮੈਂਟ ਡਿਜਾਸਟਰ ਹੋਇਆ ਤੇ ਤਿੰਨ ਜਿਹੜੇ ਆ ਉਹ ਇਸ ਲੈਵਲ ਤੇ ਸਿਰਫ ਐਕਸ਼ਨ ਤੇ ਐਸਟੀਓ ਨੂੰ ਸਸਪੈਂਡ ਕਰਕੇ ਤੇ ਮੈਂ ਪੁੱਛਦਾ ਕਿ ਫਿਰ ਮੰਤਰੀਆਂ ਦਾ ਕੀ ਰੋਲ ਹੈ ਤੇ ਮੁੱਖ ਮੰਤਰੀ ਦਾ ਕੀ ਰੋਲ ਹੈ ਕਿਉਂਕਿ ਜ਼ਿੰਮੇਵਾਰੀ ਤਾਂ ਤੁਹਾਡੀ ਸੀ ਕਿ ਤੁਸੀਂ ਇਹ ਬੀਟੀਆਂ ਹਟਾ ਦੀ ਪਹਿਲਾਂ ਕਰਨੀਆਂ ਸੀ ਤੇ ਇਹ ਸਾਰਿਆਂ ਤੇ ਜਾਂਦਾ ਨੋਟਿਸ ਲੈਣਾ ਸੀ ਜਿਹੜੇ ਸੀਨੀਅਰ ਅਫਸਰ ਤੁਹਾਡੇ ਸੈਕਟੇਟ ਚ ਬੈਠੇ ਆ ਉਹਨਾਂ ਦਾ ਕੀ ਰੋਲ ਸੀ ਅੱਜ ਵੱਡਾ ਨੁਕਸਾਨ ਹੋ ਜੇ ਸੂਬੇ ਦਾ ਕਿ ਸਾਰੇ ਜਿਲ੍ਹਿਆਂ ਦੇ ਵਿੱਚ ਇੰਨੀ ਲੱਖਾਂ ਦੀ ਗਿਣਤੀ ਚ ਲੋਕੀ ਬੇਕਾਰ ਹੋਏ ਪਰਬਤ ਹੋਏ ਤੇ ਕੱਲਾ ਤੁਸੀਂ ਹੁਣ ਉਹਨਾਂ ਨੂੰ ਸਸਪੈਂਡ ਕਰਕੇ ਤੇ ਸਿਰਫ ਹਾਲੇ ਤੱਕ ਤੁਹਾਡੇ ਕੋਲ ਇਨਕੁਆਇਰੀ ਨਹੀਂ ਹੋਈ ਇਹ ਇਨਕੁਆਇਰੀ ਇੰਨੀ ਲੇਟ ਕਿਉਂ ਹੋਈ ਹੈ ਕਿੰਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਸੀ ਹੁਣ ਤੱਕ ਉਹਦਾ ਜੇਕਰ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਦੱਸਦੇ ਕਿ ਉਹ ਕੌਣ ਹੈ ਕਿੰਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਕਿਉਂਕਿ ਤੁਹਾਡੇ ਤੇ ਸਿੱਧੀ ਗੱਲ ਹੁੰਦੀ ਹੈ ਇਹ ਹੋ ਸਕਦਾ ਹੈ ਕਿ ਐਨਾ ਕੁਝ ਹੋ ਜਾਵੇ ਤੇ ਉਹ ਵੀ ਜਦੋਂ ਖੁੱਲ ਕੇ ਸਾਰੇ ਤੱਥ ਮੀਡੀਆ ਨੇ ਰਿਕਾਰਡਸ ਸਮੇਤ ਸਾਹਬਦ ਤੇ ਕਿ ਇਹ ਕੋਈ ਐਵੇਂ ਅਚਾਨਕ ਨਹੀਂ ਹੜ ਆਏ ਇਹ ਬਹੁਤ ਵੱਡੀ ਝਾਲਮਾਨਾ ਅਨਗਹਿਲੀ ਕਰਕੇ ਕ੍ਰਿਮੀਨਲ ਨੈਗਲੀਜੈਂਸ ਕਰਕੇ ਇਹ ਜਿਹੜੇ ਹੜ੍ਹ ਆਇਆ ਤੇ ਫਿਰ ਮਜਬੂਰ ਹੋ ਕੇ ਜਦੋਂ ਕੰਪਨੀ ਵਾਲਿਆਂ ਨੇ ਵੀ ਕਹਿਤਾ ਕਿ ਮੇਰੇ ਕੋਲੇ ਤੇ ਇਨਫਰਾਸਟ੍ਰਕਚਰ ਦੀ ਮਜ਼ਬੂਤੀ ਵਾਸਤੇ ਕੋਈ ਟੈਂਡਰ ਹੀ ਨਹੀਂ ਸੀ ਤੇ ਫਿਰ ਕੋਈ ਅਕਾਊਂਟ ਨੂੰ ਸਰਕਾਰ ਕੋਲੇ بچਿਆ ਨਹੀਂ ਤੇ ਆ ਹੁਣ ਤਿੰਨ ਅਫਸਰਾਂ ਦੇ ਉੱਤੇ ਜੂਨੀਅਰ ਪਦਤ ਦੇ ਉੱਤੇ ਤੁਸੀਂ ਸਸਪੈਂਸ਼ਨ ਦਾ ਕਰਕੇ ਇਹ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਮੌਤਾਂ ਦਾ 5 ਲੱਖ ਏਕੜ ਦੀ ਫਸਲ ਦੀ ਬਰਬਾਦੀ ਦਾ ਕਿਤੇ ਨਾਲ ਸੌਦਾ ਕਰ ਰਹੇ। ਕੌਣ ਤੁਹਾਡੀ ਇਸ ਐਡੀ ਵੱਡੀ ਅਣਗਾਲੀ ਤੋਂ ਬਾਅਦ ਇਸ ਗੱਲ ਨੂੰ ਜਿਹੜਾ ਮੰਨ ਪਾਏਗਾ ਕਿ ਇਹ ਜੋ ਤੁਸੀਂ ਕਰ ਰਹੇ ਹੋ ਠੀਕ ਕਰ ਰਹੇ। ਅਸੀਂ ਪਹਿਲੇ ਦਿਨ ਹੀ ਮੰਨ ਕੀਤੀ ਸੀ ਕਿ ਇਹਦੀ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਹੋ। ਪਰ ਜੁਡੀਸ਼ੀਅਲ ਜਾਂਚ ਕਰਨ ਦੀ ਹਿੰਮਤ ਨਹੀਂ ਹੋਣੀ ਸਰਕਾਰ ਨੂੰ। ਕਿਉਂਕਿ ਜੇ ਜੁਡੀਸ਼ੀਅਲ ਜਾਂਚ ਹੋਈ ਤੇ ਫਿਰ ਸਾਰੇ ਰਿਕਾਰਡ ਸਾਹਮਣੇ ਆ ਜਾਣ ਕਿ ਪਈ ਪੈਸਾ ਕਿਉਂ ਨਹੀਂ ਦੀਜ਼ ਹੋਇਆ। ਉਹ ਜਿਹੜੇ ਗੇਟ ਗਰੀਸ ਹੋਣੇ ਸੀ ਕਿਉਂ ਨਹੀਂ ਹੋਏ ਜਿਹੜੀ ਉਹਨਾਂ ਦੀ ਜੰਗ ਲੱਗਣ ਕਰਕੇ ਰਿਪੇਅਰ ਹੋਣੀ ਸੀ ਕਿਉਂ ਨਹੀਂ ਟਾਈਮ ਸਿਰ ਹੋਈ ਫਿਰ ਬਹੁਤ ਵੱਡੇ ਵੱਡੇ ਜਿਹੜੇ ਭੇਤ ਖੁੱਲਣੇ ਸੀ ਇਸ ਡਰੋਂ ਸਰਕਾਰ सस्पेंशन ਦਾ ਕਰਕੇ ਦੱਸੋ ਸਸਪੈਂਸ਼ਨ ਕਿੱਡੀ ਕਬੜੀ ਪਨਿਸ਼ਮੈਂਟ ਆ ਅੱਗੇ ਦੇ ਸਰਕਾਰ ਬੜਾ ਦਮਕਜੇ ਮਾਰ ਕੇ ਨਿੱਕੀ ਜੀ ਗੱਲ ਹੁੰਦੀ ਤਾਂ ਕਹਿੰਦੇ ਜੀ ਅਸੀਂ ਫਲਾਣਾ ਡਿਸਮਿਸ ਕਰ ਦਿੱਤਾ ਤੇ ਹੁਣ ਤਾਂ ਤੁਹਾਡੀ ਇਨਕੁਆਇਰੀ ਵੀ ਪ੍ਰੋਪਰ ਆਰਡਰ ਕਰਨ ਦੀ ਜੜੀ ਹਿੰਮਤ ਨਹੀਂ ਪਈ ਕਿ ਜੁਡੀਸ਼ੀਅਲ ਇਹ ਕੋਰਟੀ ਤੇ ਆਰਡਰ ਕਰ ਦੇ। ਇਹਦਾ ਮਤਲਬ ਹੈ ਕਿ ਸਰਕਾਰ ਜਿਹੜੀ ਆਪਣੀ ਜਿਹੜੀ ਕਮਜ਼ੋਰੀ ਹੈ ਜਿਹੜੀ ਸਰਕਾਰ ਦੀ ਅਨਗੈਂਦੀ ਹੈ ਜਿਹੜਾ ਇਹਨਾਂ ਨੇ ਗਾਉਂ ਪ੍ਰਬੰਧ ਨਹੀਂ ਕੀਤੇ। ਹੜ੍ਹਾਂ ਨੂੰ ਰੁਕਣ ਵਾਸਤੇ ਉਹਦਾ ਭੇਤ ਜਿਹੜਾ ਇਸ ਜਿਹੜੇ ਛੋਟੇ ਜਿਹੇ ਐਕਸ਼ਨ ਦੇ ਨਾਲ ਖੁੱਲ ਗਿਆ ਕਿ ਸਰਕਾਰ ਇਹਦੇ ਪਿੱਛੇ ਲੁਕ ਕੇ ਆਪਣੇ ਆਪ ਨੂੰ ਜਿਹੜਾ ਉਹ ਬਚਾਉਣਾ ਚਾਹੁੰਦੀ ਹੈ। ਪਰ ਇਹ ਪਾਚ ਨਹੀਂ ਸਕਣਗੇ ਦੂਜਾ ਮੈਂ ਪੁੱਛਦਾ ਕਿ ਮਾਬਜਾ ਦੱਸੋ ਕਦੋਂ ਮਿਲਣਾ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਕਿੰਨੇ ਦਿਨ ਹੋ ਗਿਆ ਕਰਾਚ ਪੰਜਾਬ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ ਹੈ ਸ਼ਰਮਣੀ ਅਕਾਲੀ ਦਲ ਕਰ ਰਿਹਾ ਹੈ ਸ਼ਰਮਣੀ ਕਮੇਟੀ ਕਰ ਰਹੀ ਹੈ ਹੋਰ ਸਮਾਜਿਕ ਧਾਰਮਿਕ ਜਥੇਬੰਦੀਆਂ ਬਹੁਤ ਆਪੋ ਆਪਣਾ ਰੋਲ ਪਲੇ ਕਰ ਰਹੀਆਂ ਪਰ ਸਰਕਾਰ ਕਿ ਕਿਸ ਗੱਲ ਕਰਕੇ ਬਦਲਾ ਲੈ ਰਹੀ ਹੈ ਲੋਕਾਂ ਕੋਲੇ ਕਿ ਹਾਲੇ ਤੱਕ ਕੋਈ ਤੁਸੀਂ ਉਹਨਾਂ ਨੂੰ ਲੀਫ ਦੇਣ ਵਾਸਤੇ ਇੱਕ ਪੈਸਾ ਜਿਹੜਾ ਹੈਗਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾਇਆ ਨਾ ਜਿਹੜਾ 1900 ਕਰੋੜ ਪ੍ਰਧਾਨ ਮੰਤਰੀ ਜੀ ਐਨੌਂਸ ਕਰਕੇ ਗਏ ਆ ਚਲੋ ਉਹਦੇ ਵਿੱਚੋਂ ਵੀ ਪਾ ਦਿਓ ਉਹਦੇ ਵਿੱਚੋਂ ਵੀ ਇੱਕ ਪੈਸੇ ਨਹੀਂ ਪਾਇਆ ਗੱਜਾ ਤਾਂ ਸਾਨੂੰ ਪਤਾ ਵੀ ਤੁਸੀਂ ਖਾਧਾ ਪਰ ਘਟੋ ਘਟੋ ਤਾਂ ਪਾ ਦਿਓ ਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵੱਡਾ ਪੀੜਾ ਚੁੱਕਿਆ ਸੀ ਹੜ੍ਹ ਪੀੜਤਾਂ ਦੀ ਸੇਵਾ ਦਾ ਇਨਸਾਨੀਅਤ ਦੇ ਨਾਤੇ ਕਿਤਰੀ ਪਾਰਟੀ ਹੋਣ ਦੇ ਨਾਤੇ ਆਪਣੇ ਫਰਜ਼ਾਂ ਦੀ ਪੂਰਤੀ ਕਰਨ ਦੇ ਨਾਤੇ ਜਿਹੜਾ ਪ੍ਰਧਾਨ ਸਾਹਿਬ ਪਿਛਲੇ ਲਗਾਤਾਰ ਜਿਹੜਾ 20-25 ਦਿਨ ਤੋਂ ਫੀਲਡ ਦੇ ਵਿੱਚ ਜਾ ਕੇ ਥਾਤਾ ਤੇ ਜੋ ਮਹਿਸੂਸ ਕਰਦੇ ਆ ਜੋ ਕੀ ਦੇਖਦੇ ਆ ਜੋ ਹੈਲਪ ਲੋਕਾਂ ਦੀ ਕਰਦੇ ਆ ਆਪਣਾ ਪਾਰਟੀ ਦੇ ਜਿਹੜੀ ਅਨਾਉਂਸਮੈਂਟ ਆ ਸੀ ਇੱਕ ਤਾਂ ਚਾਰੇ ਦੇ ਟਰੱਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਵੀ ਰਵਾਨਾ ਹੋ ਗਏ ਉਹ ਪਹੁੰਚ ਗਏ ਗੁਰਦਾਸਪੁਰ ਤੇ ਦੂਜੇ ਕੱਲ ਜਿਹੜੇ ਆ ਗਏ ਸ਼੍ਰੀ ਮੁਕਸਰ ਸਾਹਿਬ ਦੇ ਕੋਲੋਂ ਚੱਲੇ ਆ ਉਹ ਅਮਰਸਰ ਜਿਹੇ ਵਿੱਚ ਪਹੁੰਚ ਗਏ ਤੇ ਬਾਕੀ ਥਾਂ ਤੋਂ ਵੀ ਇਹ ਰੋਜ਼ ਹੁਣ ਚਾਰੇ ਦੀਆਂ ਜੇਰੀਆ ਕਿsta ਉਹਦਾ ਡਿਸਟ੍ਰੀਬਿਊਸ਼ਨ ਦਾ ਸਿਸਟਮ ਅਸੀਂ ਥੱਲੇ ਪਾਰਟੀ ਦਾ ਬਣਾ ਦਿੱਤਾ ਅੱਜ ਵੀ ਅਸੀਂ ਦੁਬਾਰਾ ਰਿਪੋਰਟ ਲਈ ਹੈ ਕਿ ਕਿੱਥੇ ਕਿੱਥੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ ਉਹ ਨਾਲ ਦੀ ਨਾਲ ਅਸੀਂ ਉਹਦੇ ਮੁਤਾਬਕ ਜਿਹੜੀਆਂ ਸਾਡੀਆਂ ਟੀਮਾਂ ਕਦੇ ਕੰਮ ਕਰ ਰਹੀਆਂ ਉਹਨਾਂ ਨੂੰ ਹਦਾਇਤਾਂ ਜਾਰੀ ਕਰ ਰਹੇ ਹਾਂ ਕਿ ਇੱਥੇ ਇੱਥੇ ਇਹਨਾਂ ਚਾਰਾ ਜਿਹੜਾ ਉਹ ਹੋ ਜਾਵੇ ਇੱਕ ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ ਜਿਹੜੀ ਅਪੀਲ ਕੀਤੀ ਸੀ ਪ੍ਰਧਾਨ ਸਾਹਿਬ ਨੇ 300 ਕੁਇੰਟਲ ਕਣਕ ਇਕੱਠੀ ਕਰਨ ਵਾਸਤੇ ਉਰੇ ਦੋ ਮਕਸਦ ਹੈ ਇੱਕ ਤਾਂ ਕਿਸਾਨਾਂ ਨੂੰ ਵੀ ਚਾਹੀਦਾ ਕਿਉਂਕਿ ਫਸਲ 5 ਲੱਖ ਏਕੜ ਚ ਬਰਬਾਦ ਹੋ ਗਈ ਘਰਾ ਚ ਬਹੁਤਾਂ ਵਾਂ ਤੇ ਪਾਣੀ ਘਰਾ ਚ ਵਗਿਆ ਉਹ ਹੁਣ ਘਰਾ ਚ ਪਿਆ ਬੀਬੀ ਲੋਕਾਂ ਦਾ ਖਰਾਬ ਹੋ ਗਿਆ ਉਹਦੇ ਵਾਸਤੇ ਇੱਕ ਤਾਂ ਕਨਕੋਸ਼ ਕੰਮ ਵਾਸਤੇ ਹੈ ਇੱਕ ਗਰੀਬਾਂ ਨੂੰ ਘਰਾ ਵਾਸਤੇ ਅਸੀਂ ਖਾਣ ਨੂੰ ਕੜਕ ਦੇਣੀ ਹੈ ਕਿਉਂਕਿ ਗਰੀਬ ਵਰਗ ਦਾ ਵੀ ਸਾਰਾ ਜਿਹੜਾ ਧਰਮਦਾਰ ਹੈ ਉਹ ਖੇਤੀ ਤੇ ਹੁੰਦਾ ਖੇਤ ਮਜ਼ਦੂਰ ਦਾ ਖਾਸ ਕਰ ਉਹਨੇ ਵੀ ਉੱਥੇ ਰੋਟੀ ਖਾਣੀ ਤੇ ਉਹਨੋਂ ਵੀ ਕਣਕ ਦੀ ਲੋੜ ਆ। ਉਹਦੇ ਵਾਸਤੇ ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ ਅੱਜ ਰਿਪੋਰਟਾਂ ਜਿਹੜੀਆਂ ਆਈਆਂ ਕਿ ਅਸੀਂ 3-300 ਕੁਇੰਟਲ ਕਿਹਾ ਸੀ ਕਈ ਹਲਕਿਆਂ ਨੇ 5-500 ਕੁਇੰਟਲ ਤੋਂ ਵੀ ਵੱਧ ਆਪਣੀ ਕਣਕ ਜਿਹੜੀ ਆ ਉਹ ਇਕੱਠੀ ਕਣਕ ਦੀ ਰਿਪੋਰਟ ਆਪਣੀ ਦਿੱਤੀ ਆ ਬਾਕੀਆਂ ਚਾਲੇ ਚੱਲ ਰਿਹਾ ਕੰਮ ਉਹਦੇ ਵਾਸਤੇ ਮੈਂ ਸਾਰੀ ਪਾਰਟੀ ਦਾ ਜਿਹੜਾ ਉਹ ਤਹਿ ਦਿਲ ਤੋਂ ਧੰਨਵਾਦ ਕਰਦਾ। ਹੁਣ ਜਿਹੜੀਆਂ ਸਾਡੀਆਂ ਅਗਲੀ ਜਿਹੜੀਆਂ ਸਾਡੀਆਂ ਵੱਟਿਆਂ ਚ ਲੋੜ ਆ ਤੇ ਇੱਕ ਕਣਕ ਦੇਣੀ ਆ, ਇੱਕ ਬੀਜ ਦੇਣਾ, ਇੱਕ ਫੌਗਿੰਗ ਮਸ਼ੀਨਾਂ ਅੱਜ ਤੁਹਾਡੇ ਸਾਹਮਣੇ ਆ ਕਿ ਫੋਗਿੰਗ ਮਸ਼ੀਨਾ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ 500 ਫੋਗਿੰਗ ਮਸ਼ੀਨਾ ਉਹ ਸਾਡੇ ਆਪਣੇ ਯੂਥ ਅਕਾਲੀ ਦਲ ਦੇ ਜਿਹੜੇ ਵਰਕਰ ਆ ਜਾਂ ਜਿਹੜੇ ਸਥਾਨਿਕ ਸਾਡੇ ਪਾਰਟੀ ਦੇ ਉੱਥੇ ਆਗੂ ਆ ਉਹ ਵੀ ਜਿਹੜੇ ਹਾਰਡ ਅਫੈਕਟਡ ਪਿੰਡ ਨੇ ਉਹਦੇ ਤੇ ਕਨਸੈਂਟਰੇਟ ਕਰਨਗੇ ਕਿ ਕੋਈ ਬਿਮਾਰੀ ਨਾ ਫੈਲੇ ਉਹ ਉਹਦਾ ਵਾਸਤੇ ਉਹ ਆਪ ਜਾ ਕੇ ਉੱਥੇ ਸੇਵਾਦਾਰ ਦੇ ਤੌਰ ਤੇ ਉੱਤੇ ਉਹਨਾਂ ਇਲਾਕਿਆਂ ਦੇ ਵਿੱਚ ਉਹ ਫੋਗਿੰਗ ਮਸ਼ੀਨਾ ਅੱਜ ਤੁਹਾਡੇ ਸਾਹਮਣੇ ਅਸੀਂ ਰਵਾਨਾ ਕਰ ਦਿੱਤੀਆਂ ਕੁਝ ਪਹਿਲਾਂ ਵੀ ਜਾ ਚੁੱਕੀਆਂ ਨੇ ਅੱਲੇ ਹੋਰ ਵੀ ਜਾਣਦੀਆਂ ਇਹ ਵੀ ਸੇਵਾ ਜਿਹੜੀ ਹੈ ਸ਼ਰੋਮਣੀ ਅਕਾਲੀ ਦਰ ਜਿਹੜੀ ਹੈ ਆਪਣੀ ਉਸੇ ਤਰੀਕੇ ਜਿਹੜੀ ਹੈ ਉਹ ਪੂਰੀ ਜਿਹੜਾ ਉਹ ਕਰੇਗਾ ਇਸ ਤੋਂ ਇਲਾਵਾ ਨਾਲ-ਨਾਲ ਅਸੀਂ ਪੁੱਛ ਰਹੇ ਹਾਂ ਕੋਈ ਹੋਰ ਸਾਡੇ ਲਈ ਸੇਵਾ ਹੋਵੇ ਜਿੱਥੇ ਕਿਤੇ ਟਰੈਕਟਰ ਚਾਹੀਦੇ ਆ ਸੇਲਟ ਕੱਢਣ ਵਾਸਤੇ ਉਹ ਵੀ ਅੱਜ ਪਾਰਟੀ ਨਾਲ ਵਿਚਾਰ ਵਟਾਂਦਰਾ ਕਰ ਰਿਹਾ ਹਲਕਾ ਕਹਿੰਦੀ ਆ ਅਸੀਂ ਡਿਊਟੀਆਂ ਵੰਡ ਲਈਆਂ ਜਿੱਥੇ ਜਿੱਥੇ ਡਿਮਾਂਡ ਆਏਗੀ ਕੁਝ ਤਾਂ ਮੰਨ ਦਿੱਤੇ ਤੇ ਲੋਕਲ ਪਾਰਟੀ ਦੇ ਲੀਡਰ ਨੇ ਕਹਿ ਕੇ ਅਸੀਂ ਆਪਣੇ ਹਲਕੇ ਦੇ ਜਿਹੜੇ ਬਾਕੀ ਪਿੰਡ ਆ ਜਿੱਥੇ ਹੜ ਨਹੀਂ ਆਏ ਉਹਨਾਂ ਦੇ ਟਰੈਕਟਰ ਭੇਜ ਕੇ ਸੇਵਾ ਕਰ ਰਿਹਾ ਬਹੁਤ ਅੱਛੀ ਗੱਲ ਹੈ ਜਿੱਥੇ ਕਿਤੇ ਘਟ ਹੋਏ ਕਿ ਮਸ਼ੀਨਰੀ ਉਦੋਂ ਜਿੱਥਾਵ ਤੋਂ ਵੀ ਪਾਰਟੀ ਦੇ ਫਰਕਤ ਲੈ ਕੇ ਜਾ ਕੇ ਤੇ ਲੋਕਾਂ ਦੀ ਸਿਰਟ ਕੱਢਣ ਵਾਸਤੇ ਜ਼ਮੀਨ ਪਤਰੀ ਕਰਨ ਵਾਸਤੇ ਕੋਈ ਪਾਰ ਪੈ ਗਿਆ ਉਹਦੀ ਪੂਰਨ ਵਾਸਤੇ ਜੋ ਵੀ ਜ਼ਿੰਮੇਵਾਰ ਦੀ ਹੈਲਪ ਹੋ ਸਕੇਗੀ ਉਹ ਅਸੀਂ ਨਾਲ-ਨਾਲ ਕਰਾਂਗੇ ਸੋ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਵੀ ਤਹਿ ਦਿਲ ਤੋਂ ਧੰਨਵਾਦ ਕੀਤਾ ਗਿਆ ਕਿਉਂਕਿ ਉਹ ਸਾਰੀਆਂ ਹੀ ਸਵਾਵਾ ਕਰ ਰਹੇ ਪਹਿਲਾ ਲੰਗਰ ਪਾਣੀ ਦੀ ਬੜੀ ਵੱਡੀ ਸੇਵਾ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਨੇ ਜੋ ਐਮਰਜੈਂਸੀ ਹੁੰਦੀ ਆ ਉਹ ਪਿੰਨ ਦਿਨ ਤੋਂ ਚੱਲੂ ਆ ਫਿਰ ਉਹਨਾਂ ਨੇ ਜਿਹੜਾ 20 ਕਰੋੜ ਦਾ ਬਜਟ ਰੱਖਿਆ ਉਹਦੇ ਚ ਤੇਲ ਵੀ ਜਿਹੜਾ ਉਹ ਦੇ ਰਹੇ ਆ ਜਿੱਥੇ-ਜਿੱਥੇ ਜ਼ਰੂਰਤ ਪੈਂਦੀ ਹੈ ਡੀਜ਼ਲ ਦੀ ਉਹ ਵੀ ਦੇ ਰਹੇ ਆ ਮੈਡੀਕਲ ਕੈਂਪ ਵੀ ਉਹਨਾਂ ਨੇ 110 ਤੋਂ ਵੱਧ ਟੀਮਾਂ ਬਣਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜੀ ਇੱਕ ਪ੍ਰਾਈਵੇਟ ਸੰਸਥਾ ਦੇ ਨਾਲ ਯੂਨੀਵਰਸਿਟੀ ਦੇ ਨਾਲ ਟਾਈਮ ਕਰਕੇ ਤੇ ਕੁਝ ਬੈਟਰੀਆਂ ਦੀਆਂ ਟੀਮਾਂ ਵੀ ਬਣਾਈਆਂ ਉਹ ਵੀ ਅਸੀਂ ਅੱਜ ਕਹਿ ਕੇ ਜਿੱਥੇ ਜਿੱਥੇ ਤੁਸੀਂ ਕੈਂਪ ਨਾਲ ਲੱਗੇ ਲਗਵਾ ਸਕਦੇ ਹੋ ਉਹ ਵੀ ਲੋਕਾਂ ਦੀ ਹੈਲਪ ਕਰੋ ਸੋ ਸ਼੍ਰੋਮਣੀ ਅਕਾਲੀ ਦਲ ਆਪਣਾ ਜਿਹੜਾ ਸੇਵਾ ਦਾ ਕੰਮ ਹੈ ਇਹ ਉਸੇ ਤਰੀਕੇ ਲਗਾਤਾਰ ਜਾਰੀ ਰੱਖੇਗਾ ਔਰ ਅਕਾਲਪੁਰਖ ਬਖਸ਼ਿਸ਼ ਕਰੇ ਚੜ੍ਹਦੀ ਕਲਾ ਦੇ ਵਿੱਚ ਸਾਰੇ ਵਰਕਰਨੇ ਤੇ ਸੇਵਾ ਦੇ ਵਿੱਚ ਅਸੀਂ ਲਗਾਤਾਰ ਜਿਹੜੇ ਇਸੇ ਤਰ੍ਹਾਂ ਹੀ ਜੁਟੇ ਰਹਾਂਗੇ ਸੋ ਅੱਜ ਦਾ ਜਿਹੜਾ ਮੇਨ ਸਾਡਾ ਮੀਟਿੰਗ ਦਾ ਅਜੰਡਾ ਇਹ ਸੀ